ਜੇ ਕੋਈ ਸਾਨੂੰ ਪੁੱਛਦਾ ਵੀ ਜਿਹਨੂੰ ਤੁਸੀਂ ਮੱਥਾ ਟੇਕ ਰਹੇ ਹੋ ਇਹਦੇ ਵਿੱਚ ਕੀ ਹੈ ਕਿ ਸਭ ਤੋਂ ਪਹਿਲਾਂ ਜਦੋਂ ਕੋਈ ਪੁੱਛਣ ਆਵੇ ਉਹਨੂੰ ਇਹ ਦੱਸਿਆ ਜਾਏ ਕਿ ਇਸ ਵਿੱਚ ਉਸ ਸੱਚ ਦੀ ਵਿਆਖਿਆ ਕੀਤੀ ਹੈ ਜਿਹੜਾ ਸੱਚ ਕਦੀ ਬਦਲਦਾ ਨਹੀਂ ਦੂਜੀ ਗੱਲ ਗੁਰੂ ਗ੍ਰੰਥ ਸਾਹਿਬ ਵਿੱਚ ਸੱਚ ਨੂੰ ਪਾਉਣ ਦਾ ਤਰੀਕਾ ਦੱਸਿਆ ਹੈ ਤੀਸਰੀ ਗੱਲ ਗੁਰੂ ਗ੍ਰੰਥ ਸਾਹਿਬ ਵਿੱਚ ਜਿਨ੍ਹਾਂ ਨੇ ਇਸ ਧਰਤੀ ਤੇ ਗ੍ਰਸਤੀਆਂ ਵਿੱਚ ਜ਼ਿੰਦਗੀ ਬਤੀਤ ਕਰਕੇ ਦੁਨੀਆਂ ਦੇ ਦੁੱਖ ਨੂੰ ਸੁੱਖ ਨੂੰ ਮਾਨ ਨੂੰ અપਮਾਨ ਨੂੰ ਨਿੰਦਿਆ ਨੂੰ ਉਸਤਤ ਨੂੰ ਹਰ ਚੀਜ਼ ਨੂੰ ਜ਼ਿੰਦਗੀ ਦੇ ਫੇਸ ਕੀਤਾ ਤੇ ਸੱਚ ਤੱਕ ਪਹੁੰਚ ਗਏ ਉਹਨਾਂ ਸਚਿਆਰ ਪੁਰਸ਼ਾਂ ਦੇ ਜੀਵਨ ਨੂੰ ਬਿਆਨ ਕੀਤਾ ਹੈ ਤੇ ਚੌਥਾ ਜਿਹੜੇ ਬੰਦੇ ਖਾਂਦੇ ਪੀਂਦੇ ਭੋਗ ਦੇ ਸਭ ਕੁਝ ਚਲੇ ਗਏ ਪਰ ਸੱਚ ਤੋਂ ਵਿਰਵੇ ਰਹੇ ਕਿ ਦੁਨੀਆਂ ਤੋਂ ਤੁਰ ਗਏ ਉਹਨਾਂ ਦੀ یوں ਸਮਝੋ ਉਹਨਾਂ ਦੀ ਜ਼ਿੰਦਗੀ ਦਾ ਵੀ ਗੁਰੂ ਨੇ ਵੇਰਵਾ ਦਿੱਤਾ